ਆ ਬੱਲਬ ਜੇ ਤੁਸੀਂ ਫੇਰ ਲੈ ਕੇ ਬਹਿ ਗਏ, ਇਹ ਤਾਂ ਮੈਂ ਉਧਰ ਕਬਾੜ ਵਾਲੇ ਸਮਾਨ 'ਚ ਡੇਗ ਕੇ ਆਈ ਸੀ।
ਹਾਂ ਹਾਂ, ਤੁਹਾਡੇ ਲਵੇ ਕੰਮ ਹੀ ਇਹ ਹੈ, ਤੁਸੀਂ ਜਿਹੜੀਆਂ ਕੋਈ ਕੰਮ ਦੀਆਂ ਚੀਜ਼ਾਂ ਹੁੰਦੀਆਂ ਨੇ ਬੰਦਿਆਂ ਦੀਆਂ, ਉਹ ਕਬਾੜ 'ਚ ਡੇਗ ਹੁੰਦੀ ਹੋਗੀਆਂ।
ਹੁਣ ਫਿਰ ਇਹ ਕੰਮ ਨਹੀਂ ਆਉਂਦੇ, ਹੁਣ ਇਹ ਸਿੱਟਣੇ ਹੀ ਹੈ, ਇੱਥੇ ਪਏ ਰਹਿੰਦੇ ਨੇ ਜੀ।
ਸੋਨੂੰ ਬੜਾ ਲੱਗਦਾ ਵੀ ਇਹ ਕੰਮ ਨਹੀਂ ਆਉਂਦੇ ਹੈਗੇ, ਇਹ ਤਾਂ 10 ਰੁਪਈਆਂ ਦੇ ਵਿੱਚ ਬੱਲਬ ਠੀਕ ਹੋ ਜਾਂਦਾ ਹੈ। ਹੁਣ ਤੁਹਾਨੂੰ ਕਰਕੇ ਦਿਖਾਊਂਗਾ, ਆਜੋ ਮੈਂ।
ਅੱਛਾ, ਫਿਰ ਪਹਿਲਾਂ ਨਹੀਂ ਕੀਤੇ ਸਾਰੇ ਬੱਲਬ ਠੀਕ?
ਪਹਿਲਾਂ ਮੈਂ ਤਾਂ ਕਿੰਨੇ ਟਾਈਮ ਤੋਂ ਕਰ ਰਿਹਾ, ਤੈਨੂੰ ਪਤਾ ਹੀ ਨਹੀਂ, ਤੂੰ ਤਾਂ ਆਪਦੇ ਬੁਟੀਕ ਦੇ ਕੰਮ ਦੇ ਵਿੱਚ ਉਲਝੀ ਰਹਿਣੀ ਆ। ਆਜੋ ਮਿੱਤਰੋ, ਤੁਹਾਨੂੰ ਬੱਲਬ ਠੀਕ ਕਰਕੇ ਦਿਖਾਈਏ। ਆਪਾਂ
ਨੇ ਘਰੇ ਚਾਰ ਬੱਲਬ ਠੀਕ ਕੀਤੇ ਨੇ ਤੇ ਇਹਦੇ ਵਿੱਚ ਜਿਹੜਾ ਸਮਾਨ ਪੈਂਦਾ ਉਹ 10 ਰੁਪਏ ਦਾ ਪੈਂਦਾ। ਜੇ ਤੁਸੀਂ ਵੀ ਆਪਣੇ ਘਰੇ ਬੱਲਬ ਠੀਕ ਕਰਨਾ ਚਾਹੁੰਦੇ ਹੋ ਨਾ, ਬੱਲਬ ਠੀਕ ਕਰਨੇ ਨੇ, ਜਿਵੇਂ ਤੁਹਾਡੇ ਘਰੇ ਬੱਲਬ ਇਹ ਸਾਲ ਕੁ ਦੇ ਵਿੱਚ ਖਰਾਬ ਹੋ ਜਾਂਦੇ ਨੇ ਤੇ ਇਹਨਾਂ ਦੀ ਗਾਰੰਟੀ ਲੰਘ ਜਾਂਦੀ ਹੈ, ਕਬਾੜੀਏ ਨੂੰ ਆਪਣੇ ਘਰੋਂ ਚੱਕ ਕੇ ਜਿਹੜੀਆਂ ਬੀਬੀਆਂ ਹੁੰਦੀਆਂ ਨੇ ਉਹ ਫੜਾ ਦਿੰਦੀਆਂ ਨੇ। ਪਰ ਜਿਹੜੇ ਇਹ ਬੱਲਬ ਨੇਗੇ, ਇਹਨਾਂ ਦੇ ਵਿੱਚ ਸਿਰਫ ਇੱਕ 10 ਰੁਪਏ ਦੀ ਪਲੇਟ ਪੈਂਦੀ ਹੈ। 10 ਰੁਪਏ ਦੇ ਵਿੱਚ ਤੁਸੀਂ ਬੱਲਬ ਨੂੰ ਨਵਾਂ ਕਰ ਸਕਦੇ ਹੋ। ਅੱਗੇ ਤੁਹਾਨੂੰ ਹਨਾ ਸਾਰੀ ਵੀਡੀਓ ਦੇ ਵਿੱਚ ਤੁਸੀਂ ਸਿੱਖ ਵੀ ਸਕਦੇ ਹੋ ਵੀ ਕਿਵੇਂ ਬੱਲਬ ਠੀਕ ਕਰਨਾ। ਆਹ ਚਾਰ ਬੱਲਬ ਇਹ ਕਾਫੀ ਟਾਈਮ ਦੇ ਪਏ ਸੀਗੇ ਤੇ ਮਾਤਾ ਹੋਰਾਂ ਨੇ ਕਿਹਾ ਵੀ ਬੱਲਬ ਨੂੰ ਠੀਕ ਕਰਕੇ ਦਿਓ ਜਾਂ ਹਨਾ ਨਵੇਂ ਬੱਲਬ ਲਿਆ ਦੇ। ਤੇ ਪਰ ਆਪਾਂ ਨੇ ਹਨਾ ਚਾਰੇ ਬੱਲਬ ਇਹ ਪੂਰੇ ਪ੍ਰੋਪਰ ਤਰੀਕੇ ਨਾਲ ਟਾਂਕੇ ਲਾ ਕੇ ਜਮਾਂ ਐਨ ਵਧੀਆ, ਮਤਲਬ ਮੈਂ ਬੱਲਬ ਜਿਹੜੇ ਠੀਕ ਕੀਤੇ ਹੋਏ ਨੇ, ਘੱਟੋ ਘੱਟ ਮੈਨੂੰ 2021 ਦੇ ਬੱਲਬ ਜਿਹੜੇ ਮੇਰੇ ਲਵੇ ਪਏ ਨੇ ਠੀਕ ਕੀਤੇ, ਉਹ ਚੱਲੀ ਜਾਂਦੇ ਨੇ। ਤੁਸੀਂ ਵੀ ਹਨਾ ਜੇ ਕੋਈ ਜਿਵੇਂ ਕੋਈ ਤੁਹਾਡੇ ਘਰ ਜਿਹੜੀ ਕੋਈ ਹਨਾ
ਸਾਡੀਆਂ ਵੀਡੀਓ ਦੇਖ ਕੇ ਤੁਸੀਂ ਹਨਾ ਕੋਈ ਵੀ ਜਿਹੜੀ ਕੋਈ ਪੁਰਾਣੀ ਚੀਜ਼ ਹੁੰਦੀ ਹੈ ਉਹਨੂੰ ਚੱਲਦੀ ਕਰ ਸਕਦੇ ਹੋ। ਤੇ ਇਹ ਜਿਵੇਂ ਅੱਜ ਤੁਹਾਨੂੰ ਆਪਾਂ ਬੱਲਬ ਦਿਖਾ ਰਹੇ ਹਾਂਗੇ, ਬੱਲਬ ਦੁਬਾਰਾ ਇਹਦੇ ਵਿੱਚ ਜਿਹੜਾ ਕੋਈ ਪਾਰਟ ਹੁੰਦਾ ਨਾ, ਉਹਨੂੰ ਰੀਪਲੇਸ ਕਰਕੇ ਦੁਬਾਰਾ ਚੱਲ ਪੈਂਦੇ ਨੇ। ਇਹਦੇ ਵਿੱਚ ਇੱਕ ਛੋਟੀ ਜਿਹੀ ਪਲੇਟ ਹੁੰਦੀ ਹੈ, ਆਹ ਦੇਖੋ ਜਿਵੇਂ ਤੁਹਾਨੂੰ ਹਨਾ ਪਲੇਟ ਨਜ਼ਰ ਆਈ ਹੈ ਜਿਹੜੀ, ਇਹ ਪਲੇਟ ਇਹਦੀ ਜਿਹੜੇ ਛੋਟੇ ਛੋਟੇ ਬੱਲਬ ਹੁੰਦੇ ਨੇ ਇਹ ਫਿਊਜ਼ ਹੋ ਜਾਂਦੇ ਨੇ। ਤੇ ਜਿਹੜੀ ਇਹ ਪਲੇਟ ਹੈ ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਜਾਂ ਫਲਿੱਪਕਾਰਟ ਤੋਂ ਜਾਂ ਐਮਾਜ਼ੋਨ ਤੋਂ, ਇਹਨਾਂ ਤੋਂ ਥੋੜ੍ਹੀ ਬਹੁਤੀ ਮਹਿੰਗੀ ਮਿਲ ਸਕਦੀ ਹੈ, ਪਰ ਜਿਹੜੀ ਬਾਜ਼ਾਰ ਦੇ ਵਿੱਚੋਂ ਹੈ ਉਹ ਤੁਹਾਨੂੰ ਆਪਾਂ 10 ਕੁ ਰੁਪਏ ਦੀ ਮਿਲ ਜਾਂਦੀ ਹੈ। ਜਿਵੇਂ ਮੈਂ ਸਾਡੇ ਸੁਨਾਮ ਸਾਨੂੰ ਸ਼ਹਿਰ ਲੱਗਦਾ, ਉੱਥੋਂ ਲੈ ਕੇ ਆਇਆ ਸੀਗਾ ਇਹ। ਕੁੱਲ ਮੰਨ ਲਓ ਵੀ ਇੱਕ ਪਲੇਟ 10 ਕੁ ਰੁਪਏ ਦੀ ਪਈ ਸੀ। ਜੇ ਆਪਾਂ ਵੱਧ ਲੈ ਲਾਂਗੇ ਤਾਂ ਇਹ ਆਪਾਂ ਨੂੰ ਹੋਰ ਵੀ ਘੱਟ ਰੁਪਏ ਦੇ ਵਿੱਚ ਪੈ ਜੂਗੀ। ਪਰ ਹਨਾ ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਜਿਵੇਂ ਕੋਈ ਜਿਹੜਾ ਤਾਵੀਆ ਹੁੰਦਾ, ਤੁਸੀਂ ਆਪਣੇ ਪਿੰਡ ਦੇ ਹਨਾ ਕਿਸੇ ਵੀ ਇਲੈਕਟ੍ਰੋਨਿਕ ਵਾਲੇ ਮਿਸਤਰੀ ਤੋਂ ਤਾਵੀਆ ਲਿਆ ਕੇ ਉਹਦੇ ਨਾਲ ਹਨਾ ਤਾਵੀਏ ਨਾਲ ਆਹ ਜਿਹੜੇ ਟਾਂਕੇ ਨੇ ਇਹਨਾਂ ਨੂੰ ਪੱਟ ਵੀ ਸਕਦੇ ਹੋ ਤੇ ਲਾ ਵੀ ਸਕਦੇ ਹੋ। ਤਾਵੀਏ ਦੇ ਨਾਲ ਤੁਸੀਂ ਬਰਤਨ ਦੇ ਵਿੱਚ ਲੈ ਸਕਦੇ ਹੋ। ਆਹ ਦੇਖੋ ਹੁਣ ਮੈਂ ਹਨਾ ਜਿਹੜੀ ਇਹ ਪਲੇਟ ਹੈਗੀ ਇਹਨੂੰ ਪੇਚਕਸ ਦੇ ਨਾਲ ਇੱਥੋਂ ਉਖਾੜ ਰਿਹਾ ਗਾ। ਇਹਦੇ ਵਿੱਚ ਨਾ ਇੱਕ ਥੋੜ੍ਹਾ ਜਿਹਾ ਪੇਸਟ ਲੱਗਿਆ ਹੁੰਦਾ ਵਾਈਟ ਜਿਹੇ ਕਲਰ ਦਾ। ਜੇ ਤੁਸੀਂ ਹਨਾ ਉਹ ਪੇਸਟ ਲਾ ਦੋਗੇ ਤਾਂ ਇਸ ਤੋਂ ਵੀ ਵਧੀਆ, ਜਿਵੇਂ ਉਹ ਤੁਸੀਂ ਦੇਖ ਰਹੇ ਹੋਗੇ ਪੇਸਟ ਲੱਗਿਆ ਹੋਇਆ ਤੇ ਦੋ ਤਾਰਾਂ ਨਿਕਲ ਆਈਆਂ ਨੇਗੀਆਂ। ਇਹ ਤਾਰਾਂ ਹੁੰਦੀਆਂ ਨੇ ਜਿਹੜੀਆਂ ਜਦੋਂ ਆਪਾਂ ਇਹਨੂੰ ਪਲੇਟ 'ਤੇ ਲਾਵਾਂਗੇ ਤੇ ਇੱਕ ਨਾ ਉੱਥੇ ਪਲੱਸ ਮਾਈਨਸ ਦੀ ਨਿਸ਼ਾਨੀ ਹੁੰਦੀ ਆ। ਦੇਖੋ ਜਿਹੜੀ ਮੈਂ ਪਲੇਟ ਚੱਕ ਲਈ ਹੈਗੀ, ਇਹ ਪਲੇਟ ਦੇ ਵਿੱਚ ਪਲੱਸ ਤੇ ਮਾਈਨਸ ਦੀ ਨਿਸ਼ਾਨੀ ਹੁੰਦੀ ਹੈ। ਜਿਹੜੀ ਹੈ ਨਾ ਪਲੱਸ ਤੇ ਮਾਈਨਸ ਦੀ ਨਿਸ਼ਾਨੀ ਹੈ, ਜਿਹੜੀ ਰੈੱਡ ਮਤਲਬ ਲਾਲ ਤਾਰ ਹੈਗੀ, ਲਾਲ ਵਾਇਰ ਨੂੰ ਆਪਾਂ ਰੈੱਡ ਵਾਇਰ ਨੂੰ ਉਹ 'ਤੇ ਪਲੱਸ ਵਾਲੀ ਨਿਸ਼ਾਨੀ 'ਤੇ ਟਾਂਕਾ ਲਾ ਦਾਂਗੇ, ਜਿਹੜੀ ਕਾਲੀ ਹੁੰਦੀ ਹੈ ਉਹਨੂੰ ਮਾਈਨਸ ਵਾਲੀ 'ਤੇ ਲਾ ਦਾਂਗੇ। ਤੇ ਇਹਦੇ ਨਾਲ ਜਿਹੜਾ ਆਪਣਾ ਹਨਾ ਬੱਲਬ ਹੈਗਾ ਉਹ ਪ੍ਰੋਪਰ ਤਰੀਕੇ ਨਾਲ ਵਰਕ ਕਰਨ ਲੱਗ ਜਾਂਦਾ। ਤੇ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸੀ ਹੈ ਵੀ ਮੈਨੂੰ ਘੱਟੋ ਘੱਟ ਵੀ 4 ਕੁ ਸਾਲ ਦੇ ਏੜ ਗੇੜ ਹੋ ਗਿਆ। ਮੈਂ 4 ਕੁ ਸਾਲ ਦਾ ਨਾ ਬੱਲਬ ਜਦੋਂ ਹਨਾ ਚਾਰ ਪੰਜ ਬੱਲਬ ਹੋ ਜਾਂਦੇ ਨੇ ਘਰ ਦੇ ਵਿੱਚ, ਖਰਾਬ ਹੋ ਜਾਂਦੇ ਨੇ, ਅਤੇ ਮੈਂ ਉਹ ਬੱਲਬਾਂ ਨੂੰ ਇਕੱਠੇ ਕਰਦਾ ਰਹਿਣਾ। ਹੁਣ ਮੇਰੇ ਲਵੇ 3 ਬੱਲਬ ਐਕਸਟਰਾ ਪਏ ਨੇ, ਜਿੱਥੇ ਵੀ ਕੋਈ ਬੱਲਬ ਫਿਊਜ਼ ਹੁੰਦਾ ਮੈਂ ਉਹ ਬੱਲਬ ਨੂੰ ਉਹਦੀ ਜਗ੍ਹਾ 'ਤੇ ਚੜ੍ਹਾ ਦਿੰਦਾ। ਅਤੇ ਹੁਣ ਦੇਖੋ, ਆਹ ਦੇਖੋ, ਹੁਣ ਆਪਾਂ ਪਲੱਸ ਦੀ ਜਿਹੜੀ ਨਿਸ਼ਾਨੀ ਸੀਗੀ ਉਹਦੇ ਉੱਪਰ ਰੈੱਡ ਤਾਰ ਨੂੰ ਉਹਦੇ ਉੱਤੇ ਆਪਾਂ ਨੇ ਟਾਂਕਾ ਲਾ ਤਾ। ਜਿਹੜੀ ਆ ਕਾਲੀ ਤਾਰ ਹੈਗੀ, ਇਹਨੂੰ ਆਪਾਂ ਮਾਈਨਸ ਵਾਲੀ ਦੇ ਉੱਪਰ ਟਾਂਕੇ ਦੇ ਉੱਪਰ ਟਾਂਕਾ ਲਾ ਦਾਂਗੇ। ਅਤੇ ਅੱਗੇ ਤੁਸੀਂ ਦੇਖ ਰਹੇ ਹੋ ਮੈਂ ਟਾਂਕਾ ਪ੍ਰੋਪਰ ਲਾ ਰਿਹਾ। ਇਸ ਤੋਂ ਬਾਅਦ ਆਪਾਂ ਹਨਾ ਟਾਂਕਾ ਲਾ ਕੇ ਤੁਹਾਨੂੰ ਬੱਲਬ ਨੂੰ ਵਰਕ ਕਰਦਾ ਵੀ ਦਿਖਾਵਾਂਗੇ। ਅਤੇ ਇਹ ਬੱਲਬ ਆ ਗਿਆ ਜਿਹੜਾ, ਮੈਂ ਤੁਹਾਨੂੰ ਦੋ ਬੱਲਬ ਦੀ ਵੀਡੀਓ ਹਨਾ ਦਿਖਾਊਂਗਾ, ਜਿਹੜੀ ਮਤਲਬ ਮੈਂ ਦੋ ਬੱਲਬਾਂ ਨੂੰ ਠੀਕ ਕਰ ਰਿਹਾ। ਵੈਸੇ ਤਾਂ ਮੈਂ ਅੱਜ ਜਿਹੜੇ 4 ਬੱਲਬ ਸੀਗੇ ਉਹ ਠੀਕ ਕੀਤੇ ਸੀਗੇ, ਚਾਰੇ ਦੇ ਚਾਰੇ ਬੱਲਬ ਪ੍ਰੋਪਰ ਵਰਕ ਕਰਨ ਲੱਗ ਗਏ ਸੀ। ਅਤੇ ਤੁਸੀਂ ਵੀ ਹਨਾ ਜੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਜਿਵੇਂ ਬੱਲਬ ਪਏ ਹੁੰਦੇ ਨੇਗੇ, ਇਹ 100 ਤੋਂ 150 ਦੇ ਏੜ ਗੇੜ ਹਨਾ, 100 ਤੋਂ 150 ਰੁਪਏ ਦੇ ਵਿੱਚ ਵਿੱਚ ਬੱਲਬ ਆਪਾਂ ਨੂੰ ਦੁਕਾਨ ਦੇ ਉੱਪਰੋਂ ਨਵਾਂ ਮਿਲਦਾ ਹੈਗਾ। ਪਰ ਜਿਹੜੇ ਹਨਾ ਇਹ ਬੱਲਬ ਨੇ, ਕੁੱਲ ਉਹੀ ਬੱਲਬ ਹੁੰਦੇ ਨੇ, ਸੇਮ ਕੰਪਨੀ ਦੇ ਹੁੰਦੇ ਨੇ, ਜਿਵੇਂ ਫਿਲਿਪਸ ਦਾ ਹੋ ਗਿਆ ਜਾਂ ਸਿਸਕਾ ਦਾ ਹੋ ਗਿਆ ਜਾਂ ਕੋਈ ਵੀ ਬ੍ਰਾਂਡ ਦਾ ਹੁੰਦਾ, ਇਹਨਾਂ ਦੇ ਵਿੱਚ ਸੇਮ ਹੀ ਪਾਰਟ ਹੁੰਦੇ ਨੇ। ਅਤੇ ਜ਼ਿਆਦਾਤਰ ਇਹਨਾਂ ਦੀਆਂ ਜਿਹੜੀਆਂ ਪਲੇਟਾਂ ਹੁੰਦੀਆਂ ਨੇ, ਪਲੇਟਾਂ ਹੀ ਖਰਾਬ ਹੁੰਦੀਆਂ ਨੇ। ਸਿਰਫ ਉਹ ਪਲੇਟ ਹੁੰਦੀ ਹੈ ਜਿਹੜੀ ਉਹ 10 ਕੁ ਰੁਪਏ ਦੀ ਪੈ ਜਾਂਦੀ ਹੈ। ਜੇ ਤੁਸੀਂ ਆਪ ਦੋਸਤੋ ਟਾਂਕਾ ਲਾਉਣਾ ਨਹੀਂ ਜਾਣਦੇ ਤਾਂ ਹਨਾ ਤੁਹਾਡੇ ਕੋਈ ਪਿੰਡ ਦੇ ਵਿੱਚ ਜਿਹੜਾ ਕੋਈ ਇਲੈਕਟ੍ਰੋਨਿਕ ਵਾਲਾ ਮਿਸਤਰੀ ਹੁੰਦਾ ਤਾਂ ਤੁਸੀਂ ਉਸ ਤੋਂ ਵੀ ਇਸ ਨੂੰ ਠੀਕ ਕਰਵਾ ਸਕਦੇ ਹੋ। ਅਤੇ ਇਹ ਜਿਹੜਾ ਬੱਲਬ ਹੈ, ਇਹਦੇ ਵਿੱਚ ਸਿਰਫ ਜੇ ਤੁਹਾਨੂੰ ਹਨਾ ਕੋਈ ਮਿਸਤਰੀ ਕਹਿ ਵੀ ਰਿਹਾ ਵੀ ਇਹ ਬੱਲਬ ਐਵੇਂ ਠੀਕ ਨਹੀਂ ਹੁੰਦਾ ਜਾਂ ਇਹ ਥੋੜ੍ਹਾ ਟਾਈਮ ਚੱਲਦਾ, ਇਹ ਖਰਾਬ ਹੋ ਜਾਂਦਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਮੈਂ 2021 ਤੋਂ ਬੱਲਬ ਠੀਕ ਕੀਤੇ ਨੇ। ਜਿਹੜਾ 2021 ਦੇ ਵਿੱਚ ਮੈਂ ਪਹਿਲੀ ਵਾਰ ਬੱਲਬ ਠੀਕ ਕੀਤਾ ਸੀਗਾ, ਉਹ ਬੱਲਬ ਅੱਜ ਵੀ ਪ੍ਰੋਪਰ ਵਰਕ ਕਰ ਰਿਹਾ। ਆਹ ਦੇਖੋ ਹਨਾ, ਸਿਰਫ ਇਹਦੇ ਵਿੱਚ ਇੱਕ 10 ਰੁਪਏ ਦੀ ਪਲੇਟ, ਦੋ ਟਾਂਕੇ ਲਾ ਕੇ ਮੈਂ ਹਨਾ ਪਾਈ ਹੈਗੀ। ਜਿਹੜਾ ਉੱਪਰਲਾ ਆਪਣਾ ਵਾਈਟ ਜਿਹਾ ਹੁੰਦਾ ਨਾ ਢੱਕਣ ਜਿਹਾ, ਜੇ ਕਈ ਵਾਰ ਇਹ ਨਾ ਖੁੱਲ੍ਹੇ ਤਾਂ ਇਹਨੂੰ ਤੁਸੀਂ ਪੇਚਕਸ ਦੀ ਮਦਦ ਦੇ ਨਾਲ ਵੀ ਖੋਲ੍ਹ ਸਕਦੇ ਹੋ। ਆਹ ਦੇਖੋ, ਇੱਕ ਹੋਰ ਬੱਲਬ ਦੀ ਜਿਹੜਾ ਪਲੇਟ ਮੈਂ ਪੁਰਾਣੀ ਖਰਾਬ ਪਲੇਟ ਨੂੰ ਪੱਟ ਦਿੱਤਾ ਅਤੇ ਇਹ ਪਲੇਟ ਨੂੰ ਪੱਟ ਕੇ ਮੈਂ ਤੁਹਾਨੂੰ ਇੱਕ ਵਾਰ ਦੁਬਾਰਾ ਰਿਪੀਟ ਕਰ ਦਿੰਦਾ। ਜਿਹੜੀ ਇਹ ਪਲੇਟ ਹੈ ਇਸ ਨੂੰ ਤੁਸੀਂ ਪੱਟ ਸਕਦੇ ਹੋ। ਜਿਹੜੇ ਇਹਦੇ ਵਿੱਚ ਨਾ ਦੋ ਹੋਲ ਦਿੱਤੇ ਹੁੰਦੇ ਨੇ, ਉਹਦੇ ਵਿੱਚ ਦੋ ਆਪਾਂ ਨਟ ਕੱਸ ਦਾਂਗੇ। ਪੇਚਕਸ ਦੀ ਮਦਦ ਦੇ ਨਾਲ ਤੁਸੀਂ ਦੋ ਨਟ ਕੱਸ ਸਕਦੇ ਹੋ। ਉਹ ਨਟਾਂ ਨੂੰ ਕੱਸਣ ਦੇ ਨਾਲ ਕੀ ਹੁੰਦਾ, ਤੁਸੀਂ ਨਟ ਪੱਕੇ ਹੀ ਕੱਸਣੇ ਨੇ। ਜਿਹੜੇ ਉਹ ਨਟ ਕਸੋਗੇ, ਜਿਹੜੀ ਆਪਣੀ ਪਲੇਟ ਦੀ ਗਰਮ ਹੋਣ ਦੀ ਸਮਤਾ ਹੈਗੀ, ਉਹ ਅਲਮੋਨੀਅਮ ਦੇ ਨਾਲ ਲੱਗ ਕੇ ਗਰਮ ਹੋਣ ਦੀ ਸਮਤਾ ਘੱਟ ਜਾਂਦੀ ਹੈ। ਜਦੋਂ ਇਹ ਪਲੇਟ ਗਰਮ ਹੁੰਦੀ ਹੈ ਤਾਂ ਹੀ ਇਹ ਪਲੇਟ ਮੱਚ ਜਾਂਦੀ ਹੈ। ਦੇਖੋ, ਮੈਂ ਦੋ ਨਟ ਇਹਦੇ ਵਿੱਚ ਕੱਸ ਦਿੱਤੇ ਨੇ, ਇੱਕ ਨਟ ਮੈਂ ਕੱਸ ਰਿਹਾ ਗਾ। ਪੇਚਕਸ ਦੀ ਮਦਦ ਦੇ ਨਾਲ ਤੁਸੀਂ ਇਹ ਕੰਮ ਲੈ ਸਕਦੇ ਹੋ। ਆਪਣੇ ਲਵੇ ਹਨਾ ਘਰ ਦੇ ਵਿੱਚ ਪੇਚਕਸ ਹੋ ਗਿਆ, ਪਲਾਸ ਹੋ ਗਿਆ, ਇਹ ਨੋਰਮਲ ਹਰ ਇੱਕ ਘਰ ਦੇ ਵਿੱਚ ਇੰਨੇ ਕੁ ਸੰਦ ਹੁੰਦੇ ਹੀ ਨੇ। ਅਤੇ ਤਾਵੀਆ ਜੇ ਤੁਸੀਂ ਜ਼ਿਆਦਾ ਬੱਲਬਾਂ ਦੀ ਤੁਹਾਡੇ ਹਨਾ ਗਿਣਤੀ ਹੈ, ਤੁਸੀਂ ਬੱਲਬ ਜ਼ਿਆਦਾ ਠੀਕ ਕਰਨੇ ਨੇ, ਤਾਂ ਤਾਵੀਆ 100 ਤੋਂ 150 ਜਾਂ 200 ਦੇ ਵਿੱਚ ਵਿੱਚ ਤਾਵੀਆ ਤੁਹਾਨੂੰ ਮਿਲ ਜੂਗਾ। ਅਤੇ ਤੁਸੀਂ ਇਹਨਾਂ ਨੂੰ ਹਨਾ ਬੱਲਬਾਂ ਦੇ ਆਹ ਦੇਖੋ ਟਾਂਕੇ ਐਵੇਂ ਕਰਕੇ ਦੁਬਾਰਾ ਮੈਂ ਤੁਹਾਨੂੰ ਇੱਕ ਵਾਰ ਰਿਪੀਟ ਵੀਡੀਓ ਕਰ ਰਿਹਾ, ਜਿਹੜੇ ਟਾਂਕੇ ਨੇ ਇਹ ਦੁਬਾਰਾ ਲਾ ਸਕਦੇ ਹੋ।
ਇਹ ਤੁਹਾਡੇ ਕਰਕੇ ਨਾ ਮੈਂ ਇੱਕ ਵਾਰ ਮਤਲਬ ਦੋ ਬੱਲਬਾਂ ਦੀ ਵੀਡੀਓ ਸ਼ੂਟ ਕੀਤੀ ਸੀਗੀ, ਮਹਾਂ ਵੀ ਚਲੋ ਜਿਹੜੇ ਆਪਣੇ ਦੇਖਣ ਵਾਲੇ ਨੇ ਨਾ, ਉਹ ਪ੍ਰੋਪਰ ਤਰੀਕੇ ਨਾਲ ਦੇਖ ਲੈਣਗੇ। ਬਾਕੀ ਤੁਹਾਨੂੰ ਕੋਈ ਹੈ ਨਾ ਜੇ ਗੱਲ ਫੇਰ ਵੀ ਸਮਝ ਦੇ ਵਿੱਚ ਨਾ ਆਈ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੁਹਾਨੂੰ ਆਪਾਂ ਬਹੁਤ ਜ਼ਿਆਦਾ ਜਾਣਕਾਰੀ ਦੀਆਂ ਵੀਡੀਓ ਹੈ ਨਾ ਲੈ ਕੇ ਆਵਾਂਗੇ। ਤੁਸੀਂ ਮੇਰੇ ਚੈਨਲ ਨੂੰ ਫੋਲੋ ਕਰੋ ਅਤੇ ਹੈ ਨਾ ਕਮੈਂਟ ਕਰਕੇ ਦੱਸਿਆ ਕਰੋ ਮੇਰੀਆਂ ਵੀਡੀਓ। ਜੇ ਤੁਹਾਨੂੰ ਵੀਡੀਓ ਨਹੀਂ ਵੀ ਵਧੀਆ ਲੱਗਦੀਆਂ ਹੈ ਨਾ, ਜਾਂ ਤੁਹਾਡਾ ਕੋਈ ਹੋਰ ਕਨਸੈਪਟ ਹੁੰਦਾ ਵੀ ਐਵੇਂ ਦੀਆਂ ਵੀਡੀਓ ਲੈ ਕੇ ਆਓ, ਆਪਾਂ ਹੈ ਨਾ ਉਵੇਂ ਦੀਆਂ ਹੀ ਵੀਡੀਓ ਸ਼ੂਟ ਕਰਿਆ ਕਰਾਂਗੇ। ਆਹ ਦੇਖੋ ਨਾ ਬੱਲਬ, ਇਹ ਵੀ ਵਰਕ ਪ੍ਰੋਪਰ ਵਰਕ ਦੇ ਵਿੱਚ ਆ ਗਿਆ। ਤੁਸੀਂ ਥੋੜ੍ਹੀ ਜਿਹੀ ਹੈ ਨਾ ਮਿਹਨਤ ਕਰਕੇ ਕੋਈ ਵੀ ਜਿਹੜੀ ਪੁਰਾਣੀ ਚੀਜ਼ ਹੁੰਦੀ ਹੈ ਉਹਨੂੰ ਚਲਾ ਸਕਦੇ ਹੋ। ਅਤੇ ਐਵੇਂ ਦੀਆਂ ਵੀਡੀਓ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਫੋਲੋ ਕਰੋ ਅਤੇ ਹੈ ਨਾ ਕੋਈ ਵੀ ਜੇ ਤੁਸੀਂ ਕਹੋ ਵੀ ਹੋਰ ਤਰ੍ਹਾਂ ਦੀ ਵੀਡੀਓ ਸ਼ੂਟ ਕਰਨੀ, ਆਪਾਂ ਉਵੇਂ ਦੀਆਂ ਕਰਿਆ ਕਰਾਂਗੇ। ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂਗੇ ਦੋਸਤੋ। ਤੁਸੀਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹੋਰ ਵੀ ਸਿੱਖ ਸਕਣ।